ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gurvinder family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ I hope ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਸੁਬਾਹ ਦਾ ਟਾਈਮ ਹੈ ਜੀ, ਸੁਬਾਹ ਦੇ ਵੱਜ ਚੁੱਕੇ 8 ਤੇ ਦਿਨ ਹੈਗਾ ਜੀ ਅੱਜ ਸੰਡੇ ਦਾ। ਤੇ ਸੋ ਫਰੈਂਡਸ, ਅੱਜ ਦੀ ਵੀਡੀਓ ਆਪਣੀ ਕਿਹੜੇ ਟੌਪਿਕ ਤੇ ਹੈਗੀ ਹੈ ਜੀ? ਆਪਾਂ ਘੱਟ ਖਰਚ ਵਿੱਚ ਕਿਵੇਂ ਆਪਣੇ ਘਰੇ ਕੰਮ ਸਟਾਰਟ ਕਰ ਸਕਦੇ ਹਾਂ ਟੇਲਰ ਮਟੀਰੀਅਲ ਦਾ। ਠੀਕ ਹੈ ਜੀ, ਤੁਸੀਂ ਇਹ ਸਾਰਾ ਸਮਾਨ ਦੇਖਦੇ ਹੋ ਜੀ ਜਿਹੜਾ ਪਿਆ ਆਪਣੇ ਕੋਲੇ, ਇਹ ਮੈਂ ਘਰੇ ਹੀ ਕੰਮ ਸ਼ੁਰੂ ਕੀਤਾ ਹੋਇਆ ਹੈ ਜੀ ਆਪਣਾ। ਬਹੁਤ ਹੀ ਘੱਟ ਖਰਚੇ ਤੇ ਆਪਾਂ ਲੁਧਿਆਣਿਓਂ ਸਮਾਨ ਲੈ ਕੇ ਆਉਂਦੇ ਹਾਂ ਜੀ, ਤੇ ਇੱਥੇ ਨਾਲ ਤਾਂ ਆਪਣਾ ਸਮਾਨ ਸੇਲ ਹੋ ਜਾਂਦਾ ਹੈ ਜੀ, ਤੇ ਨਾਲੇ ਆਪਦੇ ਕੱਪੜਿਆਂ ਤੇ ਆਪਾਂ ਲਾ ਲੈਂਦੇ ਹਾਂ, ਕਿਉਂ ਮੇਰਾ ਕੰਮ ਸਟਿਚਿੰਗ ਦਾ ਹੈ, ਤੁਹਾਨੂੰ ਪਤਾ ਹੀ ਹੈ ਜੀ। ਦੇਖੋ, ਰੀਲਾਂ ਦੇ ਡੱਬੇ ਜਿਹੜੇ ਹੁੰਦੇ ਆ ਜੀ, ਇਹ ਵੀ ਆਪਾਂ ਨੂੰ ਬਹੁਤ ਹੀ ਘੱਟ ਰੇਟ ਤੇ ਉੱਥੋਂ ਮਿਲ ਜਾਂਦੇ ਆ, ਤੇ ਜਿਹਦੇ ਵਿੱਚ ਕਿ ਆਪਾਂ ਨੂੰ ਵਧੀਆ ਮੁਨਾਫਾ ਹੋ ਜਾਂਦਾ ਜੀ। ਤੁਸੀਂ ਇਹ ਵੀ ਲਿਆ ਸਕਦੇ ਹੋ ਡੱਬੇ। ਬੁਕਰਮ ਜਿਹੜੀ ਹੈਗੀ ਹੈ, ਦੇਖੋ, ਤਿੰਨ ਤਿੰਨ ਪੀਸ ਦੇ ਰੋਲ ਮਿਲਣਗੇ ਤੁਹਾਨੂੰ ਲੁਧਿਆਣੇ ਤੋਂ, ਬਹੁਤ ਹੀ ਘੱਟ ਰੇਟ ਤੇ ਮਿਲਦਾ ਜੀ ਇਹ ਆਪਾਂ ਨੂੰ। ਇਹਦੇ ਵਿੱਚੋਂ ਆਪਾਂ 20-25 ਰੁਪਏ ਇੱਕ ਮੁੱਠੇ ਮਗਰ ਕਮਾ ਲੈਂਦੇ ਆ ਜੀ, ਇਸ ਤੋਂ ਵੀ ਜ਼ਿਆਦਾ ਕਮਾਏ ਜਾਂਦੇ ਆ। ਉਹ ਤੁਹਾਡੇ ਹਿਸਾਬ ਤੇ ਆ, ਤੁਹਾਡੇ ਏਰੀਏ 'ਚ ਕਿਸ ਤਰੀਕੇ ਨਾਲ ਤੁਸੀਂ ਸਮਾਨ ਵੇਚਦੇ ਹੋ, ਕਿਸ ਤਰੀਕੇ ਨਾਲ ਤੁਹਾਨੂੰ ਮੁਨਾਫਾ ਹੁੰਦਾ, ਉਹ ਤੁਹਾਡੇ ਤੇ ਹੈ ਜੀ। ਤਿੰਨ ਦਾ ਰੋਲ ਮਿਲੂਗਾ ਤੁਹਾਨੂੰ ਇਹ, ਤੇ ਇਹਦੇ 'ਚ ਵਧੀਆ ਆਰਾਮਦਾਰੀ ਨਾਲ 25-30 ਰੁਪਏ ਆਪਣਾ ਆਰਾਮਦਾਰੀ ਨਾਲ ਕਮਾਈ ਹੋ ਜਾਂਦੀ ਆ। ਆਪਾਂ ਇਹ ਸਮਾਨ ਲੈ ਕੇ ਆਂਦਾ। ਤੇ ਇੱਕ ਐਂ ਡੱਬੀਆਂ ਜੀ, ਦੇਖੋ, ਇਹ ਵੀ ਮੈਂ ਡੱਬੀਆਂ ਉੱਥੋਂ ਇਕੱਠੀਆਂ ਲਿਆਉਣੀ ਹੁੰਦੀ ਆ, ਨਾਲ ਤੇ ਮੇਰੀਆਂ ਸੇਲ ਹੋ ਜਾਂਦੀਆਂ ਜੀ, ਤੇ ਨਾਲੇ ਇਹ ਮੈਂ ਆਪਦੇ ਕੰਮ 'ਚ ਵਰਤੋਂ ਕਰ ਲੈਂਦੀ ਹਾਂ। ਠੀਕ ਹੈ ਜੀ। ਇੱਕ ਹੋ ਗਿਆ ਜੀ ਆਹ, ਇਹ ਫੁੱਟੇ ਜਿਹੜੇ ਹੋ ਗਏ ਜੀ ਆਪਣੇ, ਲੈਗ ਸ਼ੇਪਰ ਹੋ ਗਿਆ, ਬਾਂਹ ਦਾ ਸ਼ੇਪਰ ਹੋ ਗਿਆ, ਮਤਲਬ ਕਿ ਕਈ ਸਾਰੇ ਸ਼ੇਪਾਂ ਦੇ ਫੁੱਟੇ ਆ ਜੀ ਇਹ। ਠੀਕ ਹੈ ਜੀ। ਇਹ ਵੈਸੇ ਤਾਂ ਮੈਂ ਮੀਸ਼ੋ ਤੋਂ ਮੰਗਵਾਏ ਆ ਆਨਲਾਈਨ, ਪਰ ਤੁਸੀਂ ਇਹ ਵੀ ਘਰੇ ਲਿਆ ਸਕਦੇ ਆ ਸੇਲ ਕਰਨ ਵਾਸਤੇ। ਤੇ ਇਲਾਸਟਿਕ ਹੋ ਗਈ, ਇਲਾਸਟਿਕ ਦਾ ਰੋਲ ਤੁਹਾਨੂੰ ਬਹੁਤ ਸਸਤਾ ਮਿਲ ਜਾਂਦਾ ਉੱਥੋਂ। ਮੈਂ ਕਈ ਰੋਲ ਲੈ ਆਉਂਦੀ ਹੁੰਦੀ ਹਾਂ ਉੱਥੋਂ ਇਲਾਸਟਿਕ ਦੇ, ਤੇ ਜਿਹੜੇ ਤੇ ਮੇਰੇ ਸੇਲ ਵੀ ਹੋ ਜਾਂਦੇ ਆ, ਤੇ ਮੈਨੂੰ ਘਰੇ ਵੀ ਮੈਂ ਪਲਾਜੋ ਵਗੈਰਾ 'ਚ ਵਰਤ ਲੈਂਦੀ ਹਾਂ। ਇਹਦੇ 'ਚ ਤੁਹਾਨੂੰ ਵਧੀਆ ਮੁਨਾਫਾ ਹੁੰਦਾ ਜੀ ਇਹਨਾਂ 'ਚੋਂ ਵੀ। ਤੇ ਗਲੇ ਦੇਖੋ, ਗਲੇ ਦੇ ਪੈਕਟ ਇਸ ਤਰੀਕੇ ਨਾਲ ਪੈਕਟ ਆਉਣਗੇ ਤੁਹਾਨੂੰ, ਤੇ ਇਸ ਤਰੀਕੇ ਨਾਲ ਉੱਪਰ ਰੇਟ ਲਿਖਿਆ ਹੋਊਗਾ। ਤੁਸੀਂ ਕੋਈ ਵੀ ਸਮਾਨ ਲੈਣ ਜਾਓਗੇ, ਇਸ ਤਰੀਕੇ ਨਾਲ ਉੱਪਰ ਰੇਟ ਲਿਖਿਆ ਹੋਊਗਾ। ਤੁਸੀਂ ਚਾਹੇ ਤਾਂ ਇੱਕ ਬੰਡਲ ਲੈ ਲਓ, ਦੋ ਲੈ ਲਓ, ਤਾਂ ਤੁਹਾਡੀ ਮਰਜ਼ੀ ਹੈ ਜੀ, ਪਰ ਤੁਹਾਨੂੰ ਮਿਲਣਗੇ ਇਸ ਤਰੀਕੇ ਨਾਲ। ਦੇਖੋ, ਇਹ ਯੂ ਸ਼ੇਪ ਦੇ ਗਲੇ ਆ, ਤੇ ਇਹਦੇ ਵਿੱਚ ਆਪਾਂ ਨੂੰ ਕਿੰਨੇ ਪੀਸ ਹੈਗੇ ਜੀ? ਪੰਜ ਪੀਸ ਨਹੀਂ, 1, 2, 3, 4, 5, 6, 7, 8, 9, 10, 10 ਪੈਕਟ ਮਿਲਣਗੇ ਤੁਹਾਨੂੰ ਗਲਿਆਂ ਦੇ। ਠੀਕ ਹੈ ਜੀ। ਇਹ ਤੁਸੀਂ ਇਸ ਤਰੀਕੇ ਨਾਲ ਤੋਂ ਗਲੇ ਵੀ ਲਿਆ ਸਕਦੇ, ਚਾਹੇ ਤਾਂ ਤੁਸੀਂ ਇੱਕ ਪੈਕਟ ਲਓ, ਚਾਹੇ ਤੁਸੀਂ ਦੋ ਪੈਕਟ ਲੈ ਲਓ। ਉੱਥੇ ਕਈ ਦੁਕਾਨਾਂ ਹੈ ਜੀ ਲੁਧਿਆਣੇ ਜਿੱਥੇ ਜੀ 2000 ਤੋਂ ਸਟਾਰਟਿੰਗ ਹੁੰਦਾ ਕੰਮ। ਠੀਕ ਹੈ, ਅਗਰ ਤੁਸੀਂ 2000 ਦਾ ਸਮਾਨ ਲਓਗੇ ਤਾਂ ਹੀ ਉਹ ਸਮਾਨ ਦਿੰਦੇ ਆ। ਤੇ ਕਈ ਦੁਕਾਨਾਂ ਇਹੋ ਜਿਹੀਆਂ ਹੈਗੀਆਂ ਜਿੱਥੇ ਤੁਸੀਂ 1000 ਦਾ ਵੀ ਸਮਾਨ ਲਿਆ ਸਕਦੇ ਆ। ਜੇ ਤੁਸੀਂ ਕਿਸੇ ਨਾਲ ਗਏ ਹੋ, ਜਿਵੇਂ ਕੋਈ ਸਮਾਨ ਸਮੂਨ ਲੈਣ ਗਿਆ ਲੈਸਾਂ ਵਗੈਰਾ ਦਾ, ਤੁਸੀਂ ਉਹਨਾਂ ਨਾਲ ਜਾ ਕੇ ਵੀ ਆਪਦਾ ਸਮਾਨ ਲਿਆ ਸਕਦੇ ਆ। ਦੇਖੋ, ਜਿਵੇਂ ਹੁਣ ਮੈਂ ਅਸੀਂ ਲੈਸਾਂ ਲੈਣ ਗਿਆ ਸੀ, ਉਹਦੇ ਨਾਲ ਜਾ ਕੇ ਮੈਂ ਆਪਦਾ ਮਟੀਰੀਅਲ ਜਿੰਨਾ ਵੀ ਮੈਨੂੰ ਚਾਹੀਦਾ ਸੀ ਲੈ ਆਈ।
ਤੇ ਫਿਰ ਇੱਕ ਮੈਂ ਕੁੱਪੀਆਂ, ਆਹ ਕੁੱਪੀਆਂ ਦਾ ਡੱਬਾ ਵੀ ਉੱਥੋਂ ਬਹੁਤ ਸਸਤਾ ਮਿਲਦਾ। ਤੁਸੀਂ ਇੱਥੇ 10-10 ਰੁਪਏ, 15-15 ਰੁਪਏ ਦੀ ਕੁੱਪੀ ਵੀ ਵੇਚ ਸਕਦੇ ਆ। ਤੇ ਆਹ ਤਾਂ ਜੀ ਮੈਂ ਵਰਕ ਕਰਨ ਵਾਸਤੇ ਲੈ ਕੇ ਆਈ ਆ, ਇਹ ਵੀ ਮੈਨੂੰ ਬਹੁਤ ਸਸਤਾ ਮਿਲਿਆ। ਮੈਂ ਉੱਥੋਂ 6 ਪੀਸ ਇਕੱਠੇ ਲੈ ਲਏ ਆ ਤੇ ਸਾਨੂੰ ਦੇਖੋ ਆਹ ਉੱਪਰ ਰੇਟ ਲਿਖਿਆ ਹੋਇਆ, ਇਹ ਵੀ ਬਹੁਤ ਸਸਤਾ ਮਿਲ ਗਿਆ। ਤੁਸੀਂ ਇਹੋ ਜਿਹਾ ਸਮਾਨ ਅਗਰ ਤੁਹਾਡੇ ਮੁਹੱਲੇ 'ਚ ਕੋਈ ਵੀ ਸਮਾਨ ਲੈਣ ਜਾਂਦਾ, ਤੁਸੀਂ ਉਹਨਾਂ ਨਾਲ ਜਾ ਕੇ ਵੀ ਆਪਦਾ ਥੋੜ੍ਹਾ ਮੋਟਾ ਸਮਾਨ ਲਿਆ ਸਕਦੇ ਆ ਤੇ ਆਪਦੇ ਕੰਮ ਦੀ ਸਟਾਰਟਿੰਗ ਕਰ ਸਕਦੇ ਆ। ਤੁਸੀਂ 1000 ਰੁਪਏ ਤੋਂ ਸਟਾਰਟਿੰਗ ਕਰ ਸਕਦੇ ਆ, 2000 ਤੋਂ ਸਟਾਰਟਿੰਗ ਕਰ ਸਕਦੇ ਆ, 1500 ਤੋਂ ਸਟਾਰਟਿੰਗ ਕਰ ਸਕਦੇ ਹੋ, ਤੁਹਾਡੀ ਇੱਛਾ, ਜਿੰਨੇ ਤੁਹਾਡੇ ਕੋਲ ਪੈਸੇ ਹੈਗੇ ਆ। ਦੇਖੋ ਜੀ, ਸਾਰੇ ਮਟੀਰੀਅਲ 'ਚ, ਸਮਾਨ 'ਚ ਪੈਸੇ ਵਧੀਆ ਬਚਦੇ ਆ। ਤੇ ਤੁਸੀਂ ਟੱਚ ਬਟਨ ਦੇ ਡੱਬੀਆਂ ਵੀ ਲਿਆ ਸਕਦੇ ਹੋ। ਦੇਖੋ ਜੀ, ਇਹ ਟੱਚ ਬਟਨ ਡੱਬੀ ਆਪਣੇ 60 ਰੁਪਏ, 70 ਰੁਪਏ, 80 ਰੁਪਏ ਸੇਲ ਹੁੰਦੀ ਆ। ਇਹਦੇ 'ਚ ਵੀ ਡਬਲ ਮੁਨਾਫਾ ਹੁੰਦਾ ਇਸ ਡੱਬੀਆਂ 'ਚ ਵੀ। ਮੈਂ ਇਹ ਡੱਬੀਆਂ ਦੇ ਪੈਕਟ ਲੈ ਕੇ ਆਈ ਸੀਗੀ, ਇੱਕ ਡੱਬਾ ਲਿਆਈ ਸੀ, ਇਹ 'ਚ ਮੇਰੇ ਡੱਬੀਆਂ ਦੇ ਜਿਹੜੇ ਡੱਬੇ 'ਚ ਜੀ ਡੱਬੀਆਂ ਮੇਰੀਆਂ ਸੇਲ ਹੋ ਗਈਆਂ, ਠੀਕ ਹੈ ਜੀ। ਪਹਿਲਾਂ ਜਿਹੜੀ ਮੈਂ ਬੁਕਰਮ ਲਿਆਈ ਸੀ, ਦੇਖੋ ਇੱਕ ਮੁੱਠਾ ਹੀ ਰਹਿ ਗਿਆ, ਮੈਂ ਦੋ ਮੁੱਠੇ ਲੈ ਕੇ ਆਈ ਸੀਗੀ ਤੇ ਇਹਦੇ 'ਚੋਂ ਇੱਕ ਮੁੱਠਾ ਰਹਿ ਗਿਆ, ਕੁਛ ਤਾਂ ਮੈਂ ਵਰਤ ਲਏ, ਕੁਛ ਮੇਰੇ ਸੇਲ ਹੋ ਗਏ ਜੀ। ਤੁਸੀਂ ਇਸ ਤਰੀਕੇ ਨਾਲ ਥੋੜ੍ਹੇ ਜਿਹੇ ਪੈਸਿਆਂ 'ਚੋਂ ਵਧੀਆ ਕਮਾਈ ਕਰ ਸਕਦੇ ਆ। ਅਗਰ ਤੁਸੀਂ 5000 ਦਾ ਵੀ ਸਮਾਨ ਲਿਆਉਂਗੇ, ਆਪਦੇ ਘਰੇ ਰੱਖੋਗੇ, ਜਿਨ੍ਹਾਂ ਦਾ ਬੁਟੀਕ ਆ ਉਹ ਵੀ ਰੱਖ ਸਕਦਾ, ਜਿਨ੍ਹਾਂ ਦਾ ਨਹੀਂ ਬੁਟੀਕ ਜੀ ਉਹ ਵੀ ਰੱਖ ਸਕਦਾ। ਅਗਰ ਤੁਹਾਡੇ ਮੁਹੱਲੇ 'ਚ ਵਧੀਆ ਸਿਲਾਈ ਸਲੂਈ ਦਾ ਕੰਮ ਹੈਗਾ ਮੁਹੱਲੇ 'ਚ, ਤਾਂ ਤੁਸੀਂ ਇਹ ਸਮਾਨ ਲਿਆ ਸਕਦੇ ਆ। 5000 ਦਾ ਸਮਾਨ ਵੀ ਲਿਆਂਦਾ, ਤੁਹਾਡਾ ਕਿੰਨਾ ਸਮਾਨ ਵਿੱਚੋਂ ਸੇਲ ਹੋ ਸਕਦਾ ਉਹ 'ਚੋਂ। ਇਹ 'ਚ ਵਧੀਆ ਮੁਨਾਫਾ ਜੀ, ਤੁਸੀਂ ਘੱਟ ਪੈਸਿਆਂ 'ਚ ਵਧੀਆ ਮੁਨਾਫਾ ਕਮਾ ਸਕਦੇ ਆ। ਤੇ ਸੋ ਫਰੈਂਡਸ, ਤੁਸੀਂ ਮੇਰੀ ਵੀਡੀਓ ਨੂੰ ਹਰ ਰੋਜ਼ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਨਾਲ ਆਪਾਂ ਵਲੌਗਿੰਗ ਦਾ ਚੈਨਲ ਇਸ ਤਰੀਕੇ ਨਾਲ ਸ਼ੁਰੂ ਕਰ ਲਿਆ ਜੀ, ਤੇ ਤੁਸੀਂ ਉਸ ਵਲੌਗਿੰਗ ਵਾਲੀ ਵੀਡੀਓ ਨੂੰ ਵੀ ਮੇਰੇ ਫੁੱਲ ਸਪੋਰਟ ਕਰਿਓ, ਤਾਂ ਜੋ ਤੁਹਾਡਾ ਜਿਵੇਂ ਆਉਣ ਵਾਲੀ ਵੀਡੀਓ ਵਧੀਆ ਵਧੀਆ ਬਣਾ ਸਕਾਂ। ਤੇ ਸੋ ਫਰੈਂਡਸ, ਆਪਾਂ ਡੇਲੀ ਵੀਡੀਓ ਆਇਆ ਕਰਨੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਬਾਏ ਬਾਏ ਜੀ, ਰੱਬ ਰਾਖਾ।